pakistan ਵੱਲੋਂ ਲਗਾਤਾਰ ਭਾਰਤ ਵੱਲ drone ਭੇਜੇ ਜਾਂਦੇ ਨੇ ਤੇ ਇਹਨਾਂ ਡਰੋਨਾਂ ਦੇ ਰਾਹੀਂ ਨਸ਼ੇ ਤੇ ਹਥਿਆਰਾਂ ਦੀ ਤਸਕਰੀ ਦਾ ਮੁੱਦਾ ਅਕਸਰ ਚਰਚਾ ਦਾ ਵਿਸ਼ਾ ਬਣਦਾ ਰਹਿੰਦਾ ਹੈ। ਤਾਜ਼ਾ ਮਾਮਲਾ ਫਿਰ ਤੋਂ ਵੇਖਣ ਦੇ ਵਿੱਚ ਸਾਹਮਣੇ ਆਇਆ ਹੈ pathankot ਦੇ ਵਿੱਚ, ਜਿੱਥੇ ਕਿ bamial ਸੈਕਟਰ ਦੀ ਪਹਾੜੀਪੁਰ ਪੋਸਟ ਦੇ ਕੋਲ police ਨੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ ਤੇ ਇਸ ਦੇ ਕੋਲੋਂ ਪਾਕਿਸਤਾਨੀ drone ਬਰਾਮਦ ਕੀਤਾ ਗਿਆ ਹੈ ਤੇ drone ਦੇ ਜ਼ਰੀਏ pakistan ਤੋਂ ਇਹ ਵਿਅਕਤੀ heroin ਮੰਗਵਾਉਂਦਾ ਸੀ ਤੇ police ਨੇ ਇਸ ਦੇ ਕੋਲੋਂ heroin ਵੀ ਬਰਾਮਦ ਕੀਤੀ ਹੈ। ਇਸ ਗੱਲ ਦੀ ਜਾਣਕਾਰੀ ਦਿੰਦੇ ਹੋਏ pathankot ਦੇ ਐਸਐਸਪੀ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀ ਦੇ ਤਿੰਨ ਸਾਥੀ ਦੋ ਦਿਨ ਪਹਿਲਾਂ ਹੀ ਐਸਟੀਐਫ ਅੰਮ੍ਰਿਤਸਰ ਵੱਲੋਂ ਕਾਬੂ ਕੀਤੇ ਗਏ ਸੀ ਤੇ ਫਿਲਹਾਲ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਉਹਨਾਂ ਦੱਸਿਆ ਹੈ ਕਿ drone ਦੀਆਂ ਜੋ ਵੀ ਗਤੀਵਿਧੀਆਂ ਹੁੰਦੀਆਂ ਨੇ, ਉਹਨਾਂ ਵਿੱਚੋਂ ਜ਼ਿਆਦਾਤਰ ਗਤੀਵਿਧੀਆਂ ਦੇ ਵਿੱਚ ਇਸ ਗਿਰੋਹ ਦਾ ਹੱਥ ਹੁੰਦਾ ਸੀ ਤੇ ਇਹ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਸਾਬਿਤ ਹੋ ਚੁੱਕਿਆ ਹੈ।
pathankot ਦੀ ਸੀਆਈਏ ਟੀਮ ਨੂੰ ਇੱਕ ਬਹੁਤ ਹੀ ਠੋਸ ਸੂਚਨਾ ਮਿਲੀ ਸੀ ਕਿ ਜਤਿੰਦਰ ਕੁਮਾਰ ਨਾਮ ਦਾ ਇੱਕ ਪੁਰਾਣਾ ਤਾਰਾਗੜ੍ਹ ਰਹਿਣ ਦਾ ਵਾਸੀ ਹੈ, ਜਿਹੜਾ ਕਿ ਆਪਣੇ ਤਿੰਨ ਹੋਰ ਸਾਥੀਆਂ ਦੇ ਨਾਲ ਜਿਹੜਾ ਇੰਟਰਨੈਸ਼ਨਲ ਬਾਰਡਰ ਆ ਉੱਥੋਂ ਜਿਹੜੀ drone ਰਾਹੀਂ ਨਾਰਕੋਟਿਕਸ ਦੀ ਸਪਲਾਈ ਆ ਰਹੀ ਆ, ਇਹ ਬਤੌਰ ਕੋਰੀਅਰ ਉੱਥੋਂ ਜਦੋਂ drone ਡਰੋਪ ਕਰ ਦਿੰਦਾ, ਉਸ ਤੋਂ ਬਾਅਦ ਇਹ ਜਿਹੜਾ ਹੈਗਾ ਉੱਥੋਂ drugs ਚੱਕ ਕੇ ਫਰਦਰ ਇਹ ਆਪਣੇ ਹੋਰ ਤਿੰਨ ਸਾਥੀਆਂ ਨਾਲ ਜਿਹੜੀ ਅੱਗੇ ਫਰਦਰ ਸਪਲਾਈ ਕਰਦਾ। ਅੱਜ ਸੂਚਨਾ ਮਿਲਣ ਤੇ ਜਤਿੰਦਰ ਕੁਮਾਰ ਨੂੰ ਉਸਦੇ ਇੱਕ ਮੋਟਰਸਾਈਕਲ, drugs ਅਤੇ drone ਜੋ ਕਿ ਪਾਕ ਸਾਈਡ ਤੋਂ ਆਇਆ ਸੀ ਔਰ ਇੰਡੀਅਨ ਸਾਈਡ ਦੇ ਵਿੱਚ ਆ ਕੇ ਉਹ ਕਿਸੇ ਆਪਣਾ ਬੈਲੈਂਸ ਜਿਹੜਾ ਉਹਦਾ ਵਿਗੜ ਗਿਆ, ਉਸ ਤੋਂ ਬਾਅਦ ਇਹ drone ਜਿਹੜਾ ਹੈਗਾ ਉਹ ਡਿੱਗ ਪਿਆ ਔਰ ਇਹਨੇ ਚੱਕ ਕੇ ਆਪਣੀ ਕਸਟਡੀ ਵਿੱਚ ਰੱਖਿਆ ਹੋਇਆ ਸੀ। ਸਮੇਤ drone ਦੇ ਇਹਨੂੰ ਕਾਬੂ ਕੀਤਾ। ਇਹਦੀ ਡਿਟੇਲ ਵਿੱਚ ਜਿਹੜੀ ਹੈਗੀ ਆ ਉਹ ਪੁੱਛਗਿੱਛ ਕੀਤੀ ਜਾ ਰਹੀ ਆ। ਹੁਣ ਤੱਕ ਤੇ ਜਿਹੜੀ ਪੁੱਛਗਿੱਛ ਹੋਈ ਆ, ਇਸ ਤੋਂ ਪਹਿਲਾਂ ਇਹ ਤਕਰੀਬਨ ਛੇ ਸੱਤ ਵਾਰ drone ਰਾਹੀਂ ਜਿਹੜਾ ਹੈਗਾ ਸਪਲਾਈ ਲੈ ਚੁੱਕਾ ਔਰ ਫਰਦਰ ਆਪਣੇ ਸਾਥੀਆਂ ਰਾਹੀਂ ਅੱਗੇ ਤੋਂ ਅੱਗੇ ਜਿਹੜੇ ਹੈਗੇ ਆ ਉਹ drugs ਦੀ ਸਪਲਾਈ ਇਹ ਕਰਦੇ ਸੀ। ਇਹ ਪੂਰੀ ਡਰੱਗ ਚੇਨ ਹੈ ਜਿਹਦੇ ਵਿੱਚ ਇਹਦਾ ਇਹਨੂੰ ਜਤਿੰਦਰ ਕੁਮਾਰ ਨੂੰ ਇੱਥੇ arrest ਕਰ ਦਿੱਤਾ ਗਿਆ। ਇਹਦੇ ਬਾਕੀ ਰਹਿੰਦੇ ਤਿੰਨ ਸਾਥੀਆਂ ਨੂੰ ਐਂਟੀ ਨਾਰਕੋਟਿਕ ਟਾਸਕ ਫੋਰਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਔਰ ਉਸ ਤੋਂ ਪਹਿਲਾਂ ਜਿਹੜੀ drugs ਆਈ ਸੀ ਉਹ pathankot police ਨੇ ਜਦੋਂ drone ਨੇ ਡਰੋਪ ਕੀਤਾ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਸਰਚ ਦੇ ਦੌਰਾਨ ਜਿਹੜੀ ਹੈਗੀ ਆ ਉਹ ਅੱਧਾ ਅੱਧਾ ਕਿਲੋ ਦੀਆਂ ਦੋ ਖੇਪਾਂ ਜਿਹੜੀਆਂ ਹੈਗੀਆਂ ਉਹ ਉਸੇ ਲੋਕੇਸ਼ਨ ਤੋਂ ਬਰਾਮਦ ਕੀਤੀਆਂ ਜਿਸ ਲੋਕੇਸ਼ਨ ਤੇ ਇਹ ਆਪਰੇਟ ਕਰ ਰਿਹਾ ਸੀਗਾ ਔਰ ਇਹਦੀ ਅੱਜ ਉਹਨੇ ਨਿਸ਼ਾਨਦੇਹੀ ਵੀ ਕੀਤੀ ਆ। ਉਸ ਨਿਸ਼ਾਨਦੇਹੀ ਦੇ ਆਧਾਰ ਦੇ ਉੱਤੇ ਉਹ ਜਿਹੜੀ drugs ਦੀ ਪਹਿਲਾਂ ਰਿਕਵਰੀ ਹੋ ਚੁੱਕੀ ਹੈ, ਇਸ ਸੰਬੰਧੀ ਮੁਕੱਦਮੇ ਦਰਜ ਹੋ ਚੁੱਕੇ ਆ, ਉਹ ਵੀ ਸਾਰੇ ਦੀ ਸਾਰੀ ਇਸ ਪੂਰੇ ਦੇ ਪੂਰੇ ਜਿਹੜੇ ਹੈਗੇ ਆ ਉਹ ਗੈਂਗ ਨਾਲ ਕਨੈਕਟ ਕਰਦੀ ਆ। ਇਹ ਸਾਰੇ ਜਿਹੜੇ ਵਿਅਕਤੀ ਨੇ, ਜਤਿੰਦਰ ਕੁਮਾਰ ਤੋਂ ਇਲਾਵਾ ਜਿਹੜੇ ਤਿੰਨ ਹੋਰ ਫੜੇ ਗਏ ਨੇ, ਇਹ ਅ, ਨਸ਼ੇ ਦੇ ਆਦੀ ਹੈ ਔਰ ਥੋੜੇ ਪੈਸਿਆਂ ਲਈ ਜਿਹੜੇ ਹੈਗੇ ਆ ਬਤੌਰ ਕੋਰੀਅਰ ਇਹ ਕੰਮ ਕਰਦੇ ਆ। ਸੋ ਇਹਨਾਂ ਨਾਲ ਸਖਤੀ ਨਾਲ ਪੁੱਛਗਿੱਛ ਜਾਰੀ ਹੈ। ਪੁੱਛਗਿੱਛ ਤੋਂ ਬਾਅਦ ਹੋਰ ਵੀ ਨਤੀਜੇ ਆਉਣ ਦੀ ਸੰਭਾਵਨਾ ਹੈ। ਇਹਨਾਂ ਦਾ ਅਪਰਾਧਕ, ਇਹਨਾਂ ਵਿੱਚੋਂ ਜਿਹੜੇ ਅ, ਅ, ਪਹਿਲਾਂ ਫੜੇ ਗਏ ਆ, ਉਹਨਾਂ ਦਾ ਅਪਰਾਧਕ ਪ- ਪਿਛੋਕੜ ਹੈ। ਉਹ ਪਹਿਲਾਂ ਇਲੀਗਲ ਮਾਈਨਿੰਗ ਦੇ ਵਿੱਚ ਉਹ ਅ, ਗ੍ਰਸਤ ਸੀਗੇ। ਉਹਨਾਂ ਦੇ ਖਿਲਾਫ ਇਲੀਗਲ ਮਾਈਨਿੰਗ ਦੇ ਜਿਹੜੇ ਹੈਗੇ ਆ ਉਹ ਮੁਕੱਦਮੇ ਦਰਜ ਹੈ। ਅ, ਜਿਹੜਾ ਜਤਿੰਦਰ ਕੁਮਾਰ ਹੈ, ਜਤਿੰਦਰ ਕੁਮਾਰ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਨਹੀਂ, ਪਰ ਕਿਉਂਕਿ ਇਹ drugs ਲੈਣ ਦਾ ਆਦੀ ਹੈ ਔਰ ਇਸੇ ਲਾਲਚ ਦੇ ਵਿੱਚ ਇਹ ਆ ਕੇ ਇਹ ਜਿਹੜਾ ਉਹਨਾਂ ਨਾਲ ਮਿਲ ਕੇ ਇਹ ਕੰਮ ਕਰਦਾ ਰਿਹਾ ਸੀ। ਸੋ ਜਿੰਨੀਆਂ ਵੀ ਇਸ ਏਰੀਏ ਦੇ ਵਿੱਚ drone ਐਕਟੀਵਿਟੀਜ਼ ਹੋਈਆਂ ਆ, ਉਹਦੇ ਵਿੱਚ ਮੈਕਸਿਮਮ ਇਸ ਪੂਰੇ ਜਿਹੜਾ ਹੈਗਾ ਆ, ਇਹ- ਇਸ ਪੂਰੇ ਆਰਗੇਨਾਈਜ਼ ਜਿਹੜੇ ਆ ਗੈਂਗ ਦਾ ਹੱਥ ਹੈ। ਉਹ ਅੱਜ ਇਹ ਇਹਨਾਂ ਦੀ ਪੁੱਛਗਿੱਛ ਤੋਂ ਸਾਬਤ ਹੋ ਗਿਆ।
ਐਸਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਗ੍ਰਿਫਤਾਰ ਕੀਤਾ ਗਿਆ ਵਿਅਕਤੀ ਖੁਦ ਵੀ ਨਸ਼ੇ ਦਾ ਆਦੀ ਹੈ ਤੇ ਉਹ ਅਕਸਰ pakistan ਤੋਂ heroin ਮੰਗਵਾਉਂਦਾ ਸੀ ਤੇ police ਵੱਲੋਂ ਉਸ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।